ਆ ਕਿੱਕਰ ਦੇ ਤੁੱਕਿਆਂ ਤੋਂ ਬਣਾਇਆ ਪਾਊਡਰ ਹੈ ਆ ਡੱਬੀ ਦੇ ਵਿੱਚ ਪ੍ਰੋਪਰ ਫਾਰਮੂਲਾ ਲਿਖਿਆ ਹੋਇਆ, ਕੱਲਾ ਲਿਖਿਆ ਇਹਦੇ ਉੱਤੇ ਕਿੱਕਰ ਪੰਚਾਂਗ ਓਨਲੀ 1000 ਮਿਲੀਗ੍ਰਾਮ, ਮਤਲਬ ਇੱਕ ਚਮਚ ਦੇ ਵਿੱਚ 1 ਗ੍ਰਾਮ ਦੇ ਵਿੱਚ ਇੱਕ ਪੂਰੀ ਕਿੱਕਰ ਦਾ ਪੰਚਾਂਗ ਪਾਇਆ ਅਸੀਂ, ਕੁਝ ਵੀ ਨਹੀਂ ਪਾਇਆ।
ਜੀ। ਹੂੰ ਹੂੰ ਜੀ
ਆਮ ਲੋਕਾਂ ਦੇ ਵਿੱਚੋਂ ਕਿੱਕਰ ਲਈ ਤੇ ਉਹਦੇ ਵਿੱਚੋਂ ਬਣਾ ਲਿਆ, ਅਸੀਂ ਕਿਹੜਾ ਕੋਈ ਜਾਦੂ ਕੀਤਾ।
ਜੀ।
ਪਰ ਇਹਦੇ ਵਿੱਚ ਆਪਦੇ ਆਪ 'ਚ ਇੱਕ ਜਾਦੂ ਹੈ, ਇਹ ਤੁਹਾਡੇ ਅੰਦਰ ਬੀਰਜ ਨੂੰ ਡਿਵੈਲਪ ਕਰਦਾ, ਨਵਾਂ ਬੀਰਜ।
ਹੂੰ ਜੀ।
ਹੁਣ ਜਿਵੇਂ ਕਈਆਂ ਦਾ ਨਸ਼ਾ ਕਰ ਕਰਕੇ ਵੀਰਿਆ ਸੁੱਕਿਆ ਪਿਆ, ਉਹਨਾਂ ਦੇ ਅੰਦਰ ਜਾਨ ਹੀ ਨਹੀਂ ਹੈ, ਉਹ ਕਹਿੰਦੇ 2-2 4-4 ਸਾਲ ਹੋ ਗਏ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਵੀ ਕੀ ਹੁੰਦਾ। ਤੇ ਇਸੇ ਤਰ੍ਹਾਂ ਕਈਆਂ ਦਾ ਸਟ੍ਰੈਸ ਕਰਕੇ ਆ, ਕਈਆਂ ਦੇ ਮਤਲਬ ਲਾਈਫ ਦੇ ਵਿੱਚ ਇਹ ਚੀਜ਼ਾਂ ਹੈ ਹੀ ਨਹੀਂ ਤਾਂ ਕਰਕੇ ਆ। ਤਾਂ ਉਹਨਾਂ ਨੂੰ ਫਿਰ ਅਸੀਂ ਕਹਿੰਦੇ ਹੁੰਦੇ ਆ ਕਿ ਕਿੱਕਰ ਲੈ ਲਓ, ਕਿੱਕਰ ਦੇ ਤੁੱਕੇ ਲੈ ਲਓ, ਕਿਸੇ ਗਰੀਬ ਨੂੰ ਦਿਓ 200 ਰੁਪਈਆ, ਉਹ ਤੁਹਾਨੂੰ 4-5 ਬੋਰੀਆਂ ਸ਼ਾਮ ਨੂੰ ਭਰ ਕੇ ਦੇ ਦੂ
ਹੂੰ
ਚੁੱਕ ਕੇ ਦੇ ਦੂਗਾ।
200 ਰੁਪਈਏ 'ਚ ਵੀ, ਕਿਉਂਕਿ ਉਹਨੇ ਤਾਂ ਬੱਕਰੀਆਂ ਚਾਰਨੀਆਂ ਨਾਲ ਤੋੜ ਦੂਗਾ।
ਬਿਲਕੁਲ ਬਿਲਕੁਲ। ਹੂੰ
ਉਹਨਾਂ ਨੂੰ ਜਾ ਕੇ ਘਰੇ ਸਾਵੇਂ ਸੁਕਾ ਲਓ, ਸਾਵੇਂ ਸੁਕਾ ਕੇ ਉਹਨਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ।
ਹੂੰ
ਉਹ ਜਿਹੜਾ ਪਾਊਡਰ ਹੈ, ਉਸ ਪਾਊਡਰ ਨੂੰ ਤੁਸੀਂ ਪਿੰਡੇ 'ਤੇ ਮਲੋ ਨਹਾਉਣ ਤੋਂ ਪਹਿਲਾਂ ਪਾਣੀ 'ਚ ਘੋਲ ਕੇ, ਤੁਸੀਂ ਦੇਖਿਓ ਕਿਆ ਕਹਿੰਦੀ ਸਕਿਨ ਤੁਹਾਡੀ।
ਜੀ। ਕਿਆ ਬਾਤ।
ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦਿਓ, ਪਾਣੀ 'ਚ ਰਾਤ ਨੂੰ ਇੱਕ ਚਮਚਾ ਪਾ ਦਿਓ, ਸਵੇਰੇ ਖਾਲੀ ਪੇਟ ਪੀ ਲਓ। ਗੱਲ ਸੁਣ ਲਓ ਮੰਡ ਸਾਹਿਬ, ਅੱਜ ਕਿੱਕਰ 'ਤੇ ਘੁਮਾਉਣੀ ਆ ਅਸੀਂ ਦੁਨੀਆ, ਕਿਉਂਕਿ ਕਿੱਕਰਾਂ ਨੂੰ ਲੋਕਾਂ ਨੇ ਕਹਿਤਾ ਵੀ ਇਹ ਤੇ ਭੂਤਾਂ ਦਾ ਵਾਸ ਹੀ ਹੁੰਦਾ, ਜਦ ਕਿ ਉਹ ਤੇ ਜ਼ਿੰਦਗੀ ਆ।
ਨਹੀਂ, ਉਹੀ ਵੀ ਕਿੱਕਰਾਂ ਤੇ ਘੁਮਾਉਣੀ ਹੈ। ਕਿੱਕਰਾਂ ਤੇ ਕਹਿੰਦੇ ਹੁੰਦੇ ਸੀ ਵੀ ਲੋਕਾਂ ਨੇ ਕਿੱਕਰ ਨੂੰ ਹੋਰ ਪਾਸੇ ਜੋੜਿਆ, ਤੁਸੀਂ ਕਿੱਕਰ ਤੋਂ ਫਾਇਦੇ ਲੈ ਕੇ ਲੋਕਾਂ ਨੂੰ
ਹਾਂ
ਹੂੰ।
ਠੀਕ ਕਰ ਰਹੇ ਹੋ।
ਠੀਕ।
ਲੋਕ ਕਹਿੰਦੇ ਸੀ ਕਿੱਕਰ ਤੇ ਕਾਟੋ ਰਹਿੰਦੀ ਕੱਲਾ ਨਾ ਜਾਈਂ ਖੇਤ ਨੂੰ, ਹਨਾ।
ਜਾਈ ਖੇਤ ਨੂੰ। ਹਾਂ।
<laughs> ਹਾਂ,
ਲੋਕਾਂ ਨੇ ਲੋਕ ਬੋਲੀਆਂ ਵੀ ਬਣਾਈਆਂ ਨੇ, ਪਰ ਉਸੇ ਕਿੱਕਰ 'ਚ ਤੰਦਰੁਸਤੀ ਦੇ ਕਿੰਨੇ ਰਾਜ ਛੁਪੇ ਹੋਏ ਹੈ, ਉਹ ਜਾਂ ਰਾਜ ਧਾਲੀਵਾਲ ਜੀ ਨੂੰ ਪਤਾ ਜਾਂ ਫਿਰ ਤੁਸੀਂ ਦੱਸ ਸਕਦੇ ਹੋ। ਜੀ ਸਰ।
ਰਾਜ ਧਾਲੀਵਾਲ ਜੀ ਨੂੰ ਜ਼ਰੂਰ ਪਤਾ ਹੋਊਗਾ, ਕਿਉਂਕਿ ਇਹਨਾਂ ਨੇ ਪੇਂਡੂ ਜੀਵਨ ਹੰਢਾਇਆ ਹੋਇਆ,
ਜੀ ਬਿਲਕੁਲ।
ਅਸੀਂ ਛੋਟੇ ਹੁੰਦੇ ਤੁੱਕਿਆਂ ਦਾ ਅਚਾਰ ਖਾਧਾ ਹੋਇਆ।
ਹੰਢਾਇਆ ਹਾਂ। ਔਰ ਕਿੱਕਰ ਦੀ ਗੂੰਦ ਵੀ ਉਂਗਲੀਆਂ ਮਾਰ ਮਾਰ ਡੱਕਿਆਂ ਨਾਲ ਕੱਢ ਕੱਢ ਖਾਧੀ ਹੋਈ ਆ।
ਖਾਧੀ ਖਾਧੀ ਹੋਈ ਆ ਜੀ, ਖਾਧੀ ਹੋਈ ਹੈ ਬਿਲਕੁਲ।
ਜੀ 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 ਜੀ।
ਉਹੀ ਗੂੰਦ ਹੈ ਜਿਹੜੀ ਹੁਣ ਸਿਰ ਚੜ੍ਹ ਕੇ ਬੋਲਦੀ ਆ, ਦੱਸਦੀ ਆ ਅੰਦਰ ਕਿ ਹਾਂ ਠੀਕ ਆ। ਪਰ ਜਿਹੜੀ ਕਿੱਕਰ ਹੈ ਨਾ ਜੀ, ਉਹਦੇ ਹੁਣ ਤੁਸੀਂ ਦੇਖੋ ਦਾਤਨ ਕਰਦੇ ਸੀ, ਔਰ ਜਿਹੜੇ ਲੋਕੀ ਕਿੱਕਰ ਦੀ ਦਾਤਨ ਕਰਦੇ ਆ ਕੁਛ ਵੀ ਨਹੀਂ ਹੁੰਦਾ।
ਹੂੰ ਜੀ।
ਹੁਣ ਜਿਹੜੇ ਲੋਕੀ ਬਰੱਸ਼ ਕਰਦੇ ਆ ਉਹਨਾਂ ਦੇ ਰੋਜ਼ ਡੈਂਟਿਸਟ ਕੋਲ ਜਾਣਾ ਪੈਂਦਾ ਹੈ ਨਾ।
ਹੂੰ
ਤੇ ਹੁਣ ਅਸੀਂ ਇਹਨੂੰ ਕੀ ਕੀਤਾ, ਇਹਨੂੰ ਅਸੀਂ ਬਣਾਇਆ ਉਹ ਕਿੱਕਰ ਕੀ ਤੁਹਾਨੂੰ ਕਿਤੇ ਜਾ ਕੇ ਕਿੱਕਰ ਦੇ ਕੰਡਿਆਂ 'ਚ ਹੱਥ ਮਾਰਨ ਦੀ ਲੋੜ ਨਹੀਂ,
ਜੀ।
ਹੂੰ।
ਤੁਸੀਂ ਗੋਇਲ ਦੇ ਬੱਚੇ ਪਾਲਣ ਦੀ ਸੋਚੋ, ਹੈ ਨਾ,
ਵੈਰੀ ਗੁੱਡ।
ਜੀ, ਜੀ।
ਤੇ ਕਿੱਕਰਾਂ ਨੂੰ ਅਸੀਂ ਆਪੇ ਕਰ ਲਾਂਗੇ ਸਰ, ਤੇ ਉਹ ਅਸੀਂ ਕਰ ਲਾਂਗੇ।
ਹਾਂ, ਕਿੱਕਰਾਂ ਅਸੀਂ ਪਾਲ ਕੇ ਕਾਟੋ ਦੇ ਬੱਚੇ ਪਾਲਣ ਦਾ ਪ੍ਰਬੰਧ ਕਰ ਦੇਣਾ ਹੈ।
ਤੇ ਇਹ ਕੀ ਹੈ, ਹੁਣ ਇਹਨੂੰ ਕੀ ਕੀਤਾ, ਇਹਦਾ ਪਾਊਡਰ ਕੱਢੋ, ਉਹ 'ਚੋਂ ਬਰੱਸ਼ ਨੂੰ ਲਵੇੜ ਲਓ, ਦੰਦਾਂ ਤੇ ਮੰਜਣ ਕਰੋ,
ਹੂੰ ਜੀ
ਹੂੰ।
ਇੱਕ ਚਮਚਾ ਰਾਤ ਨੂੰ ਮੈਂ ਕਹਿ ਚੰਗੀ ਤਰ੍ਹਾਂ ਭਿਉਂ ਕੇ ਸਵੇਰੇ ਪੀਓ। ਪਿੰਡੇ ਤੇ ਮਲਣਾ ਸਾਬਣ ਦੀ ਜਗ੍ਹਾ ਪਿੰਡੇ ਤੇ ਇਹਨੂੰ ਮਲ ਕੇ ਚੰਗੀ ਤਰ੍ਹਾਂ ਨਹਾਵੋ, ਤੁਹਾਨੂੰ ਪਤਾ ਲੱਗੂ ਤੁਹਾਡੀ ਸਕਿਨ ਕਹਿੰਦੀ ਕੀ ਹੈ।
ਜੀ
ਮਤਲਬ ਇਹ ਜਿਹੜੀ ਚੀਜ਼ ਆ, ਇਹਦੀ ਦਾਤਣ ਵੀ ਕਮਾਲ ਹੈ ਇਸੇ ਦੀ, ਪਾਊਡਰ ਨੂੰ ਮੰਜਣ ਕਰ ਦਿਓ, ਕੁਛ ਨਹੀਂ ਮਿਕਸ ਕੀਤਾ ਹੋਇਆ ਮੈਂ ਇਹਦੇ ਵਿੱਚ, ਪਲੇਨ ਹੈ।
ਜੀ। ਹੂੰ
ਤੇ ਇਹ ਜਿਹੜੀ ਚੀਜ਼ ਹੈ ਇਹਨੂੰ ਘਰੇ ਬਣਾਓ, ਕਿੱਕਰਾਂ ਤੁਹਾਡੇ ਆਸ-ਪਾਸ ਨੇ, ਲਿਆਓ, ਉਹਦੀ ਲੁੰਗ ਲੈ ਲਓ, ਉਹਦੇ ਡੱਕੇ ਲੈ ਲਓ, ਉਹਦਾ ਸੱਕ ਲੈ ਲਓ, ਉਹਦਾ ਜਿਹੜਾ ਤੁੱਕਾ ਹੈ, ਉਹਦਾ ਫਲ ਹੈ, ਫਲੀ ਹੈ, ਉਹ ਲੈ ਲਓ। ਮਤਲਬ ਇਹਨਾਂ ਚੀਜ਼ਾਂ ਨੂੰ ਲੈ ਕੇ ਸੁਕਾ ਕੇ ਇਹਦਾ ਪਾਊਡਰ ਬਣਾਓ, ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਵੀ ਗੋਇਲ ਸਾਹਿਬ ਨੇ ਕੋਈ ਗੱਲ ਦੱਸੀ ਸੀ। ਕਿਉਂ? ਕਿਉਂਕਿ ਇਹ ਤੁਹਾਡੀ ਬਾਡੀ ਦੇ ਵਿੱਚ ਕੋਈ ਵੀ ਬਲੋਕੇਜ ਨਹੀਂ ਰਹਿਣ ਦਊਗਾ।
ਵਾਹ ਜੀ।
ਐਸੀ ਚੀਜ਼ ਆ। ਤੁਹਾਡੀ ਬਾਡੀ ਦੇ ਵਿੱਚ ਹਾਰਟ, ਬ੍ਰੇਨ ਔਰ ਲੀਵਰ ਇੰਨਾ ਸਟਰੋਂਗ ਹੋ ਜਾਊਗਾ। ਤੁਸੀਂ ਸਵੇਰੇ ਹੀ ਦੇਖੋਗੇ, ਤੁਸੀਂ ਚਾਹ ਪੀਂਦੇ ਹੋ, ਮੈਂ ਕਹਿੰਦਾ ਪੀਓ, ਮੈਂ ਰੋਕ ਕੇ ਕੀ ਲੈਣਾ, ਚਾਹ ਵਾਲਿਆਂ ਦੀ ਦੁਕਾਨਦਾਰੀ ਵੀ ਚੱਲਦੀ ਰਹਿਣੀ ਚਾਹੀਦੀ ਹੈ, ਪਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਸਾਨੂੰ ਕੋਈ ਹੋਰ ਚੀਜ਼ ਵਫਾ ਹੀ ਨਹੀਂ ਕਰੂਗੀ। ਤੁਸੀਂ ਸਵੇਰੇ ਖਾਲੀ ਪੇਟ ਇਹਨੂੰ ਪੀ ਕੇ ਦੇਖੋ, ਉਦੋਂ ਅੱਧੇ ਘੰਟੇ ਬਾਅਦ ਆਪਦੀ ਚਾਹ ਪਾਣੀ ਪੀ ਲਓ, ਤੁਹਾਨੂੰ ਜ਼ਮੀਨ ਅਸਮਾਨ ਦਾ ਫਰਕ। ਜਿਨ੍ਹਾਂ ਦੇ ਪੈਰਾਂ ਦੇ ਵਿੱਚੋਂ ਤਲਿਆਂ ਚੋਂ ਅੱਗ ਨਿਕਲਦੀ ਰਹਿੰਦੀ ਆ, ਸਿਰ ਚੋਂ ਸੇਕ ਨਿਕਲਦਾ ਰਹਿੰਦਾ, ਅੱਖਾਂ ਚੋਂ ਅੱਗ ਟਪਕਦੀ ਰਹਿੰਦੀ ਆ, ਮੋਢੇ ਗੋਡੇ ਦੁਖਦੇ ਰਹਿੰਦੇ ਨੇ, 24 ਘੰਟੇ ਸਰੀਰ 'ਚ ਦਰਦ ਹੈ, ਰੀੜ੍ਹ ਦੀ ਹੱਡੀ 'ਚ ਡਾਕਟਰ ਨੇ ਕਹਿਤਾ ਆਪਰੇਸ਼ਨ ਹੋਊ। ਅੱਛਾ, ਇੱਕ ਗੱਲ ਹੋਰ ਹੈ, ਗੋਡਿਆਂ ਦੇ ਗਰੀਸ ਦਾ ਕੰਮ ਕਰਦੀ ਹੈ।